ਇਹ ਫਿਰ ਇਦਾਂ ਨਾਲ ਨਾਲ ਹੀ ਨਹੀਂ ਝਾੜੂ ਫੇਰੀ ਜਾਣਾ, ਜਿਹੜਾ ਕੋਈ ਇਦਾਂ ਜਿੱਦਾਂ ਹਰਾ ਕੱਖ ਕਾਨ ਜਾਂਦਾ ਬੁੱਕਦਾ ਹੀ ਪੂਰਾ। ਹਾਂਜੀ ਵੇ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਸਾਰੇ ਵਧੀਆ ਠੀਕ ਠਾਕ। ਤੇ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਝੋਨਾ ਵੱਢ ਲਿਆ ਆ। ਅੱਜ ਫਿਰ ਆ ਗਏ ਆ ਆਪਾਂ ਮੰਡੀ ਦੇ ਵਿੱਚ, ਤੇ ਮੰਡੀ ਸਾਨੂੰ ਪੈਂਦੀ ਆ ਜੀ ਦਸੜਕੇ ਦੀ। ਅ ਦਸੜਕੇ ਮੰਡੀ ਦੇ ਵਿੱਚ ਬਲਜੀਤ ਸਿੰਘ ਕਲੋਟੀ ਐਂਡ ਕੰਪਨੀ ਜਿਹੜੀ ਆੜ੍ਹਤ ਆ ਭਾਜੀ ਹੁਣਾਂ ਦੀ, ਉੱਥੇ ਆਏ ਆ ਆਪਾਂ ਝੋਨਾ ਲੈ ਕੇ ਅੱਜ। ਤੇ ਧੁੱਪ ਵਧੀਆ ਲੱਗ ਗਈ ਤੇ ਇੱਕ ਦਿਹਾੜੀ ਦੇ ਵਿੱਚ ਝੋਨਾ ਤਿਆਰ ਹੋ ਜਾਊਗਾ। ਮੰਡੀ ਦੇ ਵਿੱਚ ਨਾ ਅੱਜ ਲੋਡਿੰਗ ਰਾਤ ਦੀ ਹੋਈ ਹੋ ਆ, ਟਰਾਲਾ ਲੱਦਿਆ ਆ ਤੇ ਝੋਨਾ ਲੱਦਿਆ ਆ ਉੱਪਰ। ਇੱਧਰ ਆਪਣੇ ਵਾਲਾ ਘੋੜਾ ਇੱਕ ਤੁਹਾਨੂੰ ਹੋਰ ਦਿਖਾਉਂਦੇ ਆ, ਉਹ ਪਰਲੇ ਪਾਸੇ। ਕਮਾਲ ਦੀ ਗੱਲ ਆ ਵੀ ਮਾਲ ਦੇਖਿਓ ਕਿੰਨਾ ਲੱਦਿਆ ਉੱਤੇ ਬੰਦੇ ਨੇ। ਚੈੱਕ ਕਰੋ ਵੀ ਮਿੱਤਰੋ। ਇੱਥੇ ਮੈਂ ਮੁੰਡੇ ਨੂੰ ਪੁੱਛਿਆ ਸੀ, ਮੈਂ ਕਿਹਾ ਵੀ ਭਾਜੀ, ਮੈਂ ਪੁੱਛਿਆ ਸੀ, ਮੈਂ ਕਿਹਾ ਭਾਜੀ ਕਿੰਨਾ ਗੱਟਾ ਲੱਦਿਆ ਆ? ਕਹਿੰਦੇ ਭਾਜੀ ਇਹ ਹੈਗਾ ਜੀ ਅੱਠ ਸੌ ਗੱਟਾ। ਤੇ ਉਹ ਤਾਂ ਕਹਿੰਦੇ ਸੀ ਵੀ ਸੌ ਗੱਟਾ ਹੋਰ ਲੱਦੋ ਉੱਪਰ, ਤੇ ਜਿਹੜੇ ਲੇਬਰ ਆ, ਲੇਬਰ ਦੀ ਬੱਸ ਹੋ ਗਈ, ਉਹ ਕਹਿੰਦੇ ਵੀ ਇਹ ਤੋਂ ਉੱਤੇ ਸਾਡੇ ਤੋਂ ਨਹੀਂ ਲੱਦ ਹੋਣਾ। ਇੱਕ ਗੱਲ ਕਮਾਲ ਦੀ ਆ ਬਈ, ਪਹਿਲਾਂ ਨਾ ਟਰੱਕਾਂ ਦੇ ਵਿੱਚ ਮਾਲ ਲੋਡ ਹੁੰਦਾ ਸੀਗਾ ਤੇ ਟਰੱਕਾਂ ਦੇ ਵਿੱਚ ਮਾਲ ਲੋਡ ਕਰਕੇ ਲੈ ਕੇ ਜਾਂਦੇ ਸੀਗੇ। ਹੁਣ ਜਦੋਂ ਦੇ ਆ ਵੱਡੇ ਟਰਾਲੇ ਆ ਗਏ ਆ ਤੇ ਵੱਡੇ ਘੋੜੇ ਆ ਗਏ ਆ, ਉਦੋਂ ਦਾ ਟਰੱਕਾਂ ਟਰੁੱਕਾਂ ਦਾ ਟਰਾਂਸਪੋਰਟ ਦਾ ਕੰਮ ਤਕਰੀਬਨ ਕਹਿ ਲਓ ਵੀ ਲੋਕਲ ਆਪਣੇ ਏਰੀਏ ਦੇ ਵਿੱਚ ਠੱਪ ਹੋ ਗਿਆ, ਕਿਉਂਕਿ ਟਰਾਲੀਆਂ ਟਰੈਕਟਰਾਂ ਨੇ ਟਰਾਂਸਪੋਰਟ ਦੀ ਜਗ੍ਹਾ ਜਿਹੜੀ ਲੈ ਲਈ ਹੈ ਟਰੱਕਾਂ ਦੀ। ਤੇ ਮੈਨੂੰ ਲੱਗਦਾ ਤਕਰੀਬਨ ਛੇ ਸੌ ਗੱਟਾ ਟਰੱਕ ਲੈ ਕੇ ਜਾਂਦੇ ਆ ਤੇ ਅੱਠ ਸੌ ਗੱਟਾ ਤਾਂ ਇਹੀ ਲੱਦੀ ਫਿਰਦੇ ਆ। ਥੋੜ੍ਹਾ ਥੋੜ੍ਹੀ ਹੁੰਦਾ ਅੱਠ ਸੌ ਗੱਟਾ ਕਿਤੇ, ਟਰੱਕਾਂ ਤੋਂ ਉੱਪਰ ਮਾਲ ਆ, ਮੰਨਦੇ ਘੋੜੇ ਕਿਤੇ। ਇੱਕ ਗੱਲ ਤਾਂ ਮੰਨਣੇ ਵਾਲੀ ਆ ਬਈ, ਇਹਨਾਂ ਦੀ ਨਾ ਕਲਰ ਕੁਆਲਿਟੀ ਹੋਲੈਂਡ ਦੀ ਬਹੁਤ ਵਧੀਆ ਆ। ਇਹ ਤੁਸੀਂ ਦੇਖ ਲਓ ਵੀ ਇਹਨੂੰ ਕੱਲਾ ਪਾਣੀ ਮਾਰਿਆ ਆ, ਕੋਈ ਇੱਦਾਂ ਸ਼ੈਂਪੂ ਸ਼ੈਂਪੂ ਲਾ ਕੇ ਨਹੀਂ ਧੋਤਾ ਜਾਂ ਕੋਈ ਪ੍ਰੋਪਰ ਸਵਾਰ ਕੇ ਨਹੀਂ ਧੋਤਾ, ਤੇ ਪਰ ਪਾਣੀ ਮਾਰ ਕੇ ਦੇਖ ਲਓ ਵੀ ਕਿੰਨੀ ਚਮਕ ਆ ਰੰਗ ਦੀ, ਬਿਲਕੁਲ ਨਵੇਂ ਵਾਂਗੂ ਟਰੈਕਟਰ ਨਿਕਲਿਆ ਆ।
ਚਾਰ ਪੰਜ ਦਿਨ ਪਹਿਲਾਂ ਨਾ ਆਪਣੇ ਤਕਰੀਬਨ ਨਿਊਜ਼ ਸਾਰਿਆਂ ਨੇ ਦੇਖੀਆਂ ਹੀ ਆ, ਚਾਰ ਪੰਜ ਦਿਨ ਤੋਂ ਇੱਕੋ ਹੀ ਖਬਰ ਚੱਲ ਰਹੀ ਆ ਕਿ ਪੰਜਾਬੀ ਗਾਇਕ ਰਾਜਵੀਰ ਜਵੰਦਾ, ਉਹਨਾਂ ਦਾ ਐਕਸੀਡੈਂਟ ਹੋਇਆ। ਤੇ ਪ੍ਰਮਾਤਮਾ ਅੱਗੇ ਸਾਰੇ ਵੀਰ ਅਰਦਾਸ ਬੇਨਤੀ ਕਰੋ, ਕਿਉਂਕਿ ਅਰਦਾਸ ਵਿੱਚ ਬਹੁਤ ਜ਼ਿਆਦਾ ਸ਼ਕਤੀ ਆ ਤੇ ਜਿਹੜੀ ਚੀਜ਼ ਨਹੀਂ ਵੀ ਸੰਭਵ ਹੋ ਸਕਦੀ ਉਹ ਵੀ ਅਰਦਾਸ ਦੇ ਨਾਲ ਜਿਹੜੀ ਪੂਰੀ ਹੁੰਦੀ ਆ। ਇਹ ਅਸੀਂ ਦੇਖੀ ਹੋਆ, ਪਰਖੀ ਹੋਆ ਚੀਜ਼, ਇਹ ਸਾਡੇ ਨਾਲ ਇਹ ਚੀਜ਼ਾਂ ਹੋਈਆਂ ਆ। ਤੇ ਪਰਮਾਤਮਾ ਅੱਗੇ ਸਾਰੇ ਜਾਣੇ ਜਿੰਨੇ ਵੀ ਮੈਨੂੰ ਦੇਖਦੇ ਆ ਤੇ ਜਿੰਨੇ ਵੀ ਚਾਹਣ ਵਾਲੇ, ਸਾਰੇ ਜਾਣੇ ਦਿਲੋਂ ਅਰਦਾਸ ਕਰਿਓ ਕਿ ਬਾਈ ਦੀ ਜਿਹੜੀ ਸਿਹਤ ਆ ਉਹ ਜਲਦ ਤੋਂ ਜਲਦ ਠੀਕ ਹੋ ਜਾਵੇ, ਕਿਉਂਕਿ ਸਾਡਾ ਉਹਨਾਂ ਦੇ ਨਾਲ ਕੋਈ ਨਿੱਜੀ ਰਿਸ਼ਤਾ ਨਹੀਂ ਹੈਗਾ, ਪਰ ਜਿਹੜੀ ਉਹਨਾਂ ਦੀ ਗਾਇਕੀ ਆ ਉਹ ਇੱਕ ਸਾਫ਼ ਸੁਥਰੀ ਤੇ ਬਹੁਤ ਵਧੀਆ ਗਾਇਕੀ ਆ। ਅੱਜ ਤੱਕ ਉਹਨਾਂ ਨੇ ਕਦੀ ਕੋਈ ਗਾਣਾ ਜਿਹੜਾ ਆ ਉਹ ਮਾੜਾ ਨਹੀਂ ਕੱਢਿਆ ਤੇ ਬਹੁਤ ਵਧੀਆ ਗਾਣੇ ਹੁੰਦੇ ਉਹਨਾਂ ਦੇ। ਸੋ ਉਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰੋ ਸਾਰੇ ਜਾਣੇ ਵੀ ਜਲਦੀ ਜਲਦੀ ਠੀਕ ਹੋ ਕੇ ਆਪਣੇ ਜਿਹੜੇ ਪਰਿਵਾਰ ਦੇ ਵਿੱਚ ਉਹ ਪਹੁੰਚਣ। ਗੁਰਬਾਣੀ ਜਿਹੜੇ ਜਿੰਨੇ ਵੀ ਵੀਰ ਗੁਰਬਾਣੀ ਪੜ੍ਹਦੇ ਆ ਤਕਰੀਬਨ ਜਾਣਦੇ ਹੋਣਗੇ, ਗੁਰਬਾਣੀ ਦੇ ਵਿੱਚ ਨਾ ਇੱਕ ਪੰਕਤੀ ਆਉਂਦੀ ਆ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਜੇ ਉਸ ਅਕਾਲ ਪੁਰਖ ਨੂੰ ਭਾਉਂਦਾ ਹੋਇਆ ਤਾਂ ਉਹਨੇ ਬਿਨਾਂ ਸਾਹਾਂ ਤੋਂ ਵੀ ਰੱਖ ਲੈਣਾ ਇਨਸਾਨ ਨੂੰ। ਇਸ ਲਈ ਅਰਦਾਸ ਜਿਹੜੀ ਆ ਨਾ ਉਹਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ। ਪਤਾ ਨਹੀਂ ਵੀ ਪਰਮਾਤਮਾ ਨੇ ਕਿਹਦੀ ਅਰਦਾਸ ਸੁਣ ਲੈਣੀ ਆ, ਕਿਹਦੇ ਅੰਦਰੋਂ ਭਿੱਜ ਕੇ ਅਰਦਾਸ ਹੋ ਜਾਣੀ ਆ ਤੇ ਵਾਹਿਗੁਰੂ ਨੇ ਉਹ ਪੂਰੀ ਕਰ ਦੇਣੀ ਆ। ਸੋ ਅਰਦਾਸ ਬੇਨਤੀ ਕਰੋ ਸਾਰੇ ਜਾਣੇ ਕਿ ਬਾਈ ਜਲਦੀ ਤੋਂ ਜਲਦੀ ਜਿਹੜਾ ਆ ਠੀਕ ਹੋ ਕੇ ਦੁਬਾਰਾ ਜਿਹੜਾ ਆ ਸਟੇਜਾਂ ਦੇ ਉੱਤੇ ਤੇ ਉਸੇ ਤਰ੍ਹਾਂ ਹੀ ਪਰਫਾਰਮ ਕਰੇ। ਵਾਹਿਗੁਰੂ ਮਿਹਰ ਕਰੇ। ਲਓ ਵੀ ਮਿੱਤਰੋ, ਨੰਬਰ ਕਰ ਲਿਓ ਨੋਟ, ਜਿਸ ਵੀ ਕਿਸੇ ਵੀਰ ਨੇ ਝੋਨਾ ਲੈ ਕੇ ਆਉਣਾ ਇੱਥੇ ਆ ਸਕਦਾ ਆ, ਬਲਜੀਤ ਸਿੰਘ ਕਲੋਟੀ ਐਂਡ ਕੰਪਨੀ। ਤੇ ਵਧੀਆ ਭਾਜੀ ਉਹਨਾਂ ਦੀ ਆੜਤ, ਵਧੀਆ ਕੰਮ ਬਹੁਤ ਵਧੀਆ ਇਹਨਾਂ ਦਾ, ਤੇ ਪਹੁੰਚ ਸਕਦੇ ਆ ਤੁਸੀਂ ਕਿਸੇ ਨੇ ਵੀ ਇੱਥੇ ਝੋਨਾ ਲੈ ਕੇ ਆਉਣਾ ਆ। ਲਓ ਬਈ ਮਿੱਤਰੋ, ਟਰਾਲੀ ਲੱਗ ਪਈ ਆਪਣੀ ਖਾਲੀ ਹੋਣ, ਬੰਦੇ ਲੱਗ ਗਏ ਆ, ਚੜ ਗਏ ਆ ਉੱਪਰ ਟਰਾਲੀ ਦੇ, ਇੱਕ ਦੋ ਤਿੰਨ ਚਾਰ ਪੰਜ ਛੇ, ਸਾਲੇ ਛੇ ਜਣੇ ਲੱਗ ਗਏ ਉਹ ਇੱਕ ਟਰਾਲੀ ਨੂੰ। ਇਹ ਫਿਰ ਇਦਾਂ ਨਾਲ ਨਾਲ ਹੀ ਨਹੀਂ ਝਾੜੂ ਫੇਰੀ ਜਾਣਾ, ਜਿਹੜਾ ਕੋਈ ਇਦਾਂ ਜਿੱਦਾਂ ਹਰਾ ਕੱਖ ਕਾਣ ਜਿਹਾ ਆਉਂਦਾ ਨਾਲ ਉਹ ਕੱਢ ਕੱਢ ਕੇ ਬਾਹਰ ਸਿੱਟੀ ਜਾਣਾ ਇਹਨਾਂ ਨੇ। ਬਾਕੀ ਲੱਗੇ ਉਹ ਵਿੱਚੋਂ ਖਿੱਚ ਖਿੱਚ ਕੇ ਸਿੱਟੀ ਜਾਣੀ ਉਹਨੇ, ਪੱਖੇ ਦੇ ਵਿੱਚ ਪਾਈ ਜਾਂਦੇ ਆ। ਮੁੜ ਕੇ ਫਿਰ ਇਹਦੇ ਵਿੱਚ ਇਦਾਂ ਬਈ ਸਟੈਪ ਜਿਹਾ ਬਣੇ ਹੋਆ, ਦੇਖਿਓ ਆ ਇਹ ਪੌੜੀਆਂ ਜੀਆਂ ਤੇ ਇਦਾਂ ਝੋਨਾ ਚੜੀ ਜਾਂਦਾ ਆ। ਇੱਥੋਂ ਉੱਪਰ ਹੌਲੀ ਹੌਲੀ ਜਾ ਜਾ ਕੇ ਆ ਚੇਂਜ ਚੱਲਦੀ ਆ, ਇਹਦਾ ਪਟੇ ਦੇ ਨਾਲ ਹੀ ਥੱਲੇ ਆਈ ਜਾਂਦਾ, ਫਿਰ ਢੇਰੀ ਲੱਗੀ ਜਾਂਦੀ ਆ, ਇਧਰੋਂ ਵਿੱਚ ਸਿੱਟੀ ਜਾਂਦੇ ਆ। ਬਾਕੀ ਇਹ ਹੁੰਦਾ ਆ ਵੀ ਇਦਾਂ ਫੱਕ ਨਿਕਲ ਜਾਣੀ ਥੱਲੇ, ਜਿਹੜਾ ਵਿੱਚ ਫੋਟ ਆ, ਫੋਟ ਤੋਂ ਮਤਲਬ ਜਿਹਦੇ ਵਿੱਚ ਦਾਣਾ ਹੈ ਨਹੀਂ, ਉਹ ਖਾਲੀ ਜਿਹੜਾ ਉਹ ਜਿਹੜਾ ਥੱਲੇ ਨਿਕਲ ਜਾਣਾ ਆ, ਤੇ ਉਹ ਮੁੜ ਕੇ ਜਿੰਨਾ ਵੀ ਨਿਕਲ ਗਿਆ ਇੱਥੋਂ ਟਰਾਲੀ ਦੇ ਵਿੱਚੋਂ ਉਹ ਸਾਰਾ ਚੱਕ ਕੇ ਆਪਾਂ ਲੈ ਜਾਣਾ ਆ। ਉਹ ਫੇਰ ਪਸ਼ੂਆਂ ਦੇ ਕੰਮ ਆ ਜਾਣਾ। ਜਿੱਦਾਂ ਸਿਆਲਾਂ ਦੇ ਵਿੱਚ ਹੁਣ ਮੂਹਰੇ ਠੰਡ ਦੇ ਮਹੀਨੇ ਸ਼ੁਰੂ ਹੋ ਜਾਣੇ ਆ ਨਾ, ਤੇ ਸਿਆਲ ਦੇ ਵਿੱਚ ਪਸ਼ੂਆਂ ਦੇ ਥੱਲੇ ਜਿਹੜੀ ਸੁੱਕ ਆ ਉਹ ਖਿਲਾਰ ਦਈਦੀ ਆ। ਇਹਦੇ ਨਾਲ ਇਹ ਆ ਵੀ ਥੱਲਿਓਂ ਇਹ ਜਿੱਦਾਂ ਨਿੱਘੀ ਜਿਹੀ ਰਹਿੰਦੀ ਆ ਇਹ, ਇਹਦਾ ਇਹ ਫਰਕ ਆ। ਬਾਕੀ ਢੇਰੀਆਂ ਖਿਲਾਰੀ ਜਾਂਦੇ ਆ, ਬੰਦੇ ਲੱਗੇ ਹੋ ਆ। ਉਹ ਹੁਣ ਢੇਰੀ ਖਿਲਾਰਤੀ ਆ, ਇਹ ਇਹਨਾਂ ਨੇ ਪਤਲੀ ਪਤਲੀ ਖਿਲਾਰ ਦੇਣੀ ਆ ਤੇ ਸ਼ਾਮ ਤੱਕ ਤਿਆਰ ਹੋ ਜਾਣੀ ਆ ਇਹ, ਫਿਰ ਸ਼ਾਮ ਨੂੰ ਭਰ ਦੇਣੀ ਆ। ਨਹੀਂ ਕੁਛ ਬੰਦੇ ਇੱਧਰ ਲੱਗੇ ਵਾ, ਰੱਸੇ ਪਾ ਕੇ ਤੇ ਟਰਾਲੀ ਤਿਆਰ ਕਰ ਰਹੇ ਆ, ਤੇ ਟਰਾਲੀ ਫਿਰ ਜਾਊਗੀ ਸ਼ੈਲਰ ਦੇ ਵਿੱਚ।
Put a little bit of shit, put a little bit of shit, put a yeah. Get a little bit of gasoline. Welcome to another crime scene. I'm gonna say.
Tractor ਦਾ ਹਾਲੇ ਨਵਾਂ ਹੀ ਆ ਇਹ, ਸਤਾਰਾਂ ਦੇ ਟਾਇਰ ਪਾਏ ਹੋ ਮਗਰ, ਪਰ ਆ ਬਹੁਤ ਸੋਹਣਾ ਲੱਗਦਾ ਵਾ ਟਰੈਕਟਰ, ਜਿੱਦਾਂ ਬੜੀ ਬਲਕੀ ਜਿਹੀ ਲੁੱਕ ਲੱਗਦੀ ਪਈ ਆ, ਹੈਵੀ ਹੈਵੀ ਜਿਹਾ। ਟਾਇਰਾਂ ਦੇ ਨਾਲ ਜਿਹੜੀ ਆ ਗ੍ਰੇਸ ਅਲੱਗ ਹੀ ਹੋ ਜਾਂਦੀ ਆ। ਕਿਆ ਬਾਤ ਹੈ, ਏਦਾਂ ਮਾਲ ਲੋਡ ਹੋ ਹੋ ਕੇ ਜਾਂਦੇ ਫਿਰ ਘੋੜਾ। ਪਿਛਲੇ ਸਾਲ ਜਦੋਂ ਝੋਨੇ ਆਪਣੇ ਵੱਡੇ ਸੀਗੇ ਤਾਂ ਉਦੋਂ ਮੰਡੀਆਂ 'ਚ ਨਾ ਫੂਸ ਬਹੁਤ ਘੱਟ ਨਿਕਲਿਆ ਸੀ ਝੋਨਿਆਂ ਦੇ ਵਿੱਚੋਂ ਪਿਛਲੇ ਸਾਲ, ਤੇ ਐਤਕੀ ਦੀ ਵਾਰੀ ਉਹਦਾ ਫੂਸ ਹੈਗਾ ਕਾਫੀ ਵਿੱਚ, ਕਿਉਂਕਿ ਬਰਸਾਤ ਬਹੁਤ ਜ਼ਿਆਦਾ ਲੱਗੀ ਆ ਨਾ। ਮੀਂਹ ਜਿੰਨਾ ਜ਼ਿਆਦਾ ਮੀਂਹ ਪਿਆ, ਮੀਂਹ ਜ਼ਿਆਦਾ ਪੈਣ ਕਰਕੇ ਤੇ ਵਿੱਚ ਜਦੋਂ ਮਤਲਬ ਝੋਨਾ ਨਿਸਰਦਾ ਆ, ਨਿਸਰਨ ਦੇ ਟਾਈਮ ਤੇ ਫਿਰ ਬਰਸਾਤ ਲੱਗੀ ਰਹਿੰਦੀ ਲਗਾਤਾਰ, ਧੁੱਪ ਨਹੀਂ ਲੱਗਦੀ, ਉਦੋਂ ਫਿਰ ਫੋਟ ਬਣਦਾ ਆ, ਦਾਣੇ ਦੇ ਵਿੱਚ ਤਾਂ ਘੱਟ ਬਣਦੇ ਫਿਰ।
ਢੇਰੀ ਲਾਗੇ ਢੇਰੀ, ਇਹਦੇ ਵਿੱਚ ਆ ਦਾਣੇ। ਇਹ ਜਿੱਦਾਂ ਫਿਰ ਝਾੜੂ ਮਾਰ ਮਾਰ ਕੇ ਕੱਢ ਦਿੰਦੇ ਬਾਹਰ, ਜਿੱਦਾਂ ਵਿੱਚ ਕੋਈ ਹਰੇ ਹਰੇ ਕੱਖ ਹੁੰਦੇ ਨਾ, ਨਾਲ ਫਿਰ ਇਹਦੇ ਵਿੱਚ ਦਾਣੇ ਵੀ ਆ। ਇਹ ਆਪਾਂ ਲੈ ਜਾਣੇ ਘਰ ਨੂੰ, ਘਰ ਲਿਜਾ ਕੇ ਤਾਂ ਫਿਰ ਸਾਫ਼ ਸੂਫ ਕਰਾ ਕੇ ਪਸ਼ੂਆਂ ਲਈ ਦਲੀਆ ਬਣਾਵਾਂਗੇ, ਇਹਦਾ ਫੀਡ ਤਿਆਰ ਕਰਾਵਾਂਗੇ ਪਸ਼ੂਆਂ ਲਈ। ਬਾਕੀ ਫੂਸ ਤਾਂ ਥੋੜ੍ਹਾ ਹੀ ਨਿਕਲਿਆ ਵਿੱਚੋਂ ਸਾਡੇ ਦਾ, ਆਹੀ ਇੰਨਾ ਕੀ ਨਿਕਲਿਆ ਬਸ ਪੱਲੀ ਕਈ, ਕੋਈ ਜ਼ਿਆਦਾ ਫੂਸ ਨਹੀਂ ਹੈਗਾ ਇਹ। ਇਹ ਆਪਾਂ ਲੈ ਕੇ ਨਹੀਂ ਜਾਣਾ ਕਿਉਂਕਿ ਲੋੜ ਆਪਾਂ ਨੂੰ ਜ਼ਿਆਦਾ ਦੀ ਹੁੰਦੀ ਆ, ਫਿਰ ਇਹ ਥੋੜ੍ਹਾ ਆ। ਬਾਅਦ 'ਚ ਜਦੋਂ ਮੰਡੀ ਦਾ ਸੀਜ਼ਨ ਆਫ ਹੋ ਗਿਆ ਫਿਰ ਬਥੇਰਾ ਹੁੰਦਾ ਇੱਥੇ, ਵਾਧੂ ਹੁੰਦਾ, ਫਿਰ ਲੈ ਕੇ ਜਾਵਾਂਗੇ। ਘੋੜਾ ਨਿਊ ਹਾਲੈਂਡ ਇੱਦਾਂ ਵੀ ਹੈ ਕੰਮ ਰਿਸਕੀ ਆ ਉੱਦਾਂ, ਕਿਉਂਕਿ ਮਾਲ ਵੀ ਬਹੁਤ ਜ਼ਿਆਦਾ ਆ, ਰਿਸਕੀ ਆ ਕੰਮ, ਰਿਸਕੀ ਆ ਕੰਮ ਬਹੁਤ ਜ਼ਿਆਦਾ। ਇੱਕ ਸੜਕ ਤੇ ਹੈਗੀ ਟੱਕਰ ਬਹੁਤ ਜ਼ਿਆਦੀ ਆ, ਜੱਕ ਦੇ ਵੀ ਟੱਕਰ ਆ, ਟਰਾਲੀ ਦਾ ਉਦਾਂ ਹੀ ਰਹਿਤਾ ਉਹਦੇ ਜਾਨ ਦਾ ਟਰੈਕਟਰ ਬਥੇਰੀ ਮਾਰਦਾ। ਇਹਦਾ ਝੋਟਾ ਝੋਟਾ ਜਮਦੂਤ ਦਾ ਝੋਟਾ ਜਾਂਦਾ ਬੁੱਕਦਾ ਹੀ ਪੂਰਾ, ਪਰਵਾਹ ਹੀ ਨਹੀਂ ਉਹਨੂੰ ਕੋਈ ਵੀ ਇਹ ਅੱਠ ਸੌ ਗੱਟਾ ਪਾਇਆ। ਢੇਰੀ ਲੱਗ ਪਏ ਆਪਣੇ ਵਾਲੀ ਫੋਲਣ।
ਇਦਾਂ ਵੀ ਪਤਲਾ ਪਤਲਾ ਖਿਲਾਰ ਦੇਣਾ ਹੀ ਨਹੀਂ, ਉਹ ਪਰੇ ਸਾਰਾ ਵਿਹਲਾ ਹੀ ਆ ਉਧਰ, ਤੇ ਸ਼ਾਮ ਤੱਕ ਭਰਿਆ ਜਾਣਾ ਇਹ। ਮਿੱਤਰੋ, ਮੋਟਰਾਂ ਦੋ ਦੋ ਛੱਡੀਆਂ ਆ, ਸਵੇਰੇ ਮੰਡੀ ਝੋਨਾ ਛੱਡਿਆ ਸੀਗੇ ਤੇ ਝੋਨਾ ਉਹਨੇ ਖਿਲਾਰ ਦਿੱਤਾ ਸੀਗਾ। ਫੋਨ ਆਇਆ ਸੀ, ਕਹਿੰਦੇ ਢੇਰੀ ਲਾਤੀ ਆ, ਹੁਣ ਮੋਚਰ ਚੈੱਕ ਕਰਨੀ ਉਹਨੇ, ਫੇਰ ਦੇਖਦੇ ਆ ਜਾ ਕੇ ਇੱਕ ਵਾਰੀ। ਜੇ ਤਾਂ ਮੋਚਰ ਆ ਗਈ ਹੋਈ ਅੱਜ ਤੇ ਅੱਜ ਭਰ ਜੂਗਾ, ਨਹੀਂ ਤਾਂ ਕੱਲ ਨੂੰ ਭਰ ਜੂਗਾ, ਕੱਲ ਦੀ ਧੁੱਪ ਲਵਾ ਕੇ। ਫਿਰ ਬਾਕੀ ਇਦਾਂ ਵੀ ਮੁੜ ਕੇ ਬਾਅਦ ਚ ਆ ਕੇ ਦੁਪਹਿਰ ਦੁਪਹਿਰ ਆਪਣਾ ਕੰਮ ਕਰ ਲਿਆ। ਆਲੂਆਂ ਨੂੰ ਪਾਣੀ ਸੀ ਮੋੜਨਾ, ਦੋ ਮੋਟਰਾਂ ਸੀ ਛੱਡੀਆਂ ਅੱਜ ਤੇ ਉਹ ਲੱਗੀਆਂ ਵਾ ਕਰਨ। ਇੱਕ ਉਹ ਮੋਟਰ ਇਧਰੋਂ ਛੱਡੀ ਉਹ ਆ, ਇੱਥੇ ਆਹ ਮੋਟਰ ਆ ਉਹ ਬੂਟਿਆਂ ਦੇ ਮਗਰ, ਇਹ ਛੱਡੀ ਉਹ ਆ, ਤੇ ਇੱਕ ਆਪਣੇ ਵਾਲੀ ਉਹ ਚੱਲਦੀ ਆ, ਇਹ ਉੱਪਰਲੇ ਖੇਤ 'ਚ ਚੱਲਦੀ ਆ, ਇਹਦੇ ਵਿੱਚ ਆਹ ਛੱਡੀ ਹੋਈ ਸੀ, ਇੱਧਰ ਭਰ ਗਿਆ ਸਾਰਾ ਹੀ, ਇਹ ਵਾਲਾ ਸਾਰਾ ਖੇਤ ਭਰ ਗਿਆ। ਬਸ ਆਹ ਰਹਿ ਗਏ ਆ, ਤਿੰਨ ਕੁ ਨੱਕੇ ਰਹਿ ਗਏ ਆ, ਇਹ ਵੀ ਭਰ ਚੱਲਾ ਆ। ਬਸ ਆਹ ਤਿੰਨ ਕੁ ਨੱਕੇ ਭਰ ਕੇ ਤੇ ਫਿਰ ਮੰਡੀ ਨੂੰ ਚੱਲਦੇ ਆ। ਮੰਡੀ ਜਾ ਕੇ ਦੇਖਦੇ ਆ ਫਿਰ ਝੋਨਾ ਹੋ ਗਿਆ ਹੋਇਆ ਰੈਡੀ ਤਾਂ ਫਿਰ ਤਲਾਉਨੇ ਆ ਜਾ। ਲਓ ਜੀ, ਮੰਡੀ 'ਚ ਆ ਗਏ ਮਿੱਤਰੋ, ਝੋਨੇ ਦੀ ਤਲਾਈ ਹੋਣੀ ਆ ਤੇ ਭਾਜੀ ਬੈਠੇ ਹੋ ਆ, ਬਲਜੀਤ ਭਾਜੀ। ਮਿੱਤਰੋ, ਮੰਡੀ 'ਚ ਆ ਗਏ ਆ ਤੇ ਭਾਜੀ ਆ ਗਏ, ਬਲਜੀਤ ਭਾਜੀ। ਗੱਲ ਇਦਾਂ ਆ ਭਾਜੀ, ਤੇ ਉਹਦਾ ਵੈਸੇ ਤੁਹਾਡਾ ਕਹਿਣਾ ਬਣਦਾ ਸੀ ਅੱਜ ਵੀ ਸਵਾਗਤ ਹੈ ਤੁਹਾਡਾ ਸਾਡੀ ਮੰਡੀ 'ਚ, ਤੁਸੀਂ ਝੋਨਾ ਲੈ ਕੇ ਆਏ ਆ, ਤੇ ਪਰ ਆਪਾਂ ਕਹਿੰਦੇ ਆ ਤੁਹਾਨੂੰ ਵੀ
ਹਾਂਜੀ। ਨਹੀਂ, ਸਵਾਗਤ ਮੈਂ ਵੀ ਕਰਦਾ ਮੰਡੀ 'ਚ, welcome ਕਰਦਾ ਤੁਹਾਡਾ ਜੀ।
ਅਸੀਂ ਕਹਿੰਦੇ ਆ ਵੀ welcome ਹੈ ਜੀ ਤੁਹਾਡਾ ਸਾਡੇ YouTube channel ਤੇ। ਠੀਕ ਹੈ ਜੀ।
Thank you ਜੀ, thank you.
ਹੋਰ ਭਾਜੀ ਗੱਲਾਂ ਬਾਤਾਂ ਠੀਕ ਠਾਕ ਆ?
ਵਧੀਆ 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 ਚੱਲਦਾ, ਵਧੀਆ ਚੱਲੀ ਜਾਂਦਾ,
ਤੇ ਕਿੱਦਾਂ ਚੱਲ ਰਿਹਾ ਸੀਜ਼ਨ?
ਵਧੀਆ ਚੱਲੀ ਜਾ ਰਿਹਾ ਜੀ ਸੀਜ਼ਨ।
ਠੀਕ ਆ ਜੀ, ਓਕੇ,
ਚੱਲੀ, ਸ਼ੁਰੂਆਤ ਹੋ ਗਈ ਸੀਜ਼ਨ ਦੀ, ਬਾਈ ਤੇਈ ਤਰੀਕ ਤੋਂ ਆਉਣ ਲੱਗ ਪਿਆ ਝੋਨਾ, ਹੌਲੀ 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 ਹੁਣ ਚੱਲ ਪਿਆ ਸੀਜ਼ਨ।
ਠੀਕ ਆ ਜੀ। ਆਹ ਦਿਨ ਵੀ ਥੋੜੇ ਹੀ ਹਾਲੇ ਹੋਏ ਆ, ਬਸ ਹੁਣ ਕੰਮ ਤਾਂ ਤਕਰੀਬਨ ਸਟਾਰਟ ਹੋਇਆ, ਹਾਲੇ ਮਗਣਾ ਕੰਮ ਦਾ ਹੁਣ।
ਕੰਮ ਦਸ ਤਰੀਕ ਦੇ ਨੇੜੇ ਪੂਰਾ ਮੁੱਕ ਜੂਗਾ।
ਹਾਂਜੀ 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 ਹਾਂਜੀ
ਹਾਂ, ਥੋੜਾ ਚਲੋ ਵੀ ਰੋਜ਼ ਆ ਚਾਰ ਪੰਜ ਟਰਾਲੀਆਂ, ਛੇ ਟਰਾਲੀਆਂ ਆ ਗਈਆਂ ਰੋਜ਼, ਬਸ ਇੱਦਾਂ ਚੱਲ।
ਹਾਂਜੀ। ਇਹ ਵੀ ਮੈਨੂੰ ਲੱਗਦਾ ਜਿਹੜੇ ਜਿੰਨੇ ਕੁ ਬੰਦੇ ਜਿੱਦਾਂ ਆਲੂ ਲਾਉਣੇ ਵਾਲੇ ਆ ਜਿਹੜੇ, ਉਹ ਉਹਨਾਂ ਨੇ ਜ਼ਿਆਦਾ ਵਢਾਈ ਕਰਾਈ ਆ ਨਾ ਹਾਲੇ।
ਉਹੀ ਉਹ ਹਾਂ, ਉਹੀ ਬੰਦੇ ਆ ਰਹੇ ਜਿਹਨਾਂ ਨੇ ਆਲੂ ਲਾਉਣੇ ਆ।
ਹਾਂ, ਉਹ ਹੁਣ ਵੱਢ ਹੋਊਗਾ ਬਸ।
ਜਿਹੜਾ ਬਾਕੀ ਝੋਨਾ ਆ, ਉਹ ਸੱਤ ਅੱਠ ਤਰੀਕ ਦੇ ਲੱਗ ਜਾਣਾ ਸ਼ੁਰੂ ਹੋ ਜਾਊਗਾ।
ਹਾਂਜੀ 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 ਹਾਂਜੀ, ਸਹੀ ਹੈ। ਹੋਰ ਭਾਜੀ?
ਇਸ ਵਾਰ ਇਸ ਵਾਰ ਗੌਰਮੈਂਟ ਨੇ ਐਡਵਾਂਸ ਮੰਡੀਆਂ ਸ਼ੁਰੂ ਕਰਤੀਆਂ ਤੇ ਉਹਦੇ ਚੱਕਰ 'ਚ ਠੀਕ ਆ, ਚੱਲੀ ਜਾ ਰਿਹਾ।
ਹਾਂਜੀ। ਬਾਕੀ ਇੱਕ ਚੀਜ਼ ਹੈਗੀ ਆ ਭਈ ਪਿਛਲੇ ਸੀਜ਼ਨ ਤੇ ਵੀ ਜਿੱਦਾਂ ਇਹ ਬਹੁਤੇ ਆ ਨਾ, ਆਪਾਂ ਇੱਕ ਚੀਜ਼ ਦੇਖੀ ਸੀ ਵੀ ਕਈ ਆੜ੍ਹਤੀਆਂ ਨੇ ਕੱਟ ਵੀ ਲਾਏ ਆ, ਕਈ ਕੁਝ ਚੱਲਿਆ ਪਿਛਲੇ ਸੀਜ਼ਨ ਦੇ, ਪਰ ਪਿਛਲੇ ਸੀਜ਼ਨ ਦੇ ਵੀ ਭਾਜੀ ਹੁਣੀ ਜੋ ਜਿੱਦਾਂ ਝੋਨਾ ਸੀਗਾ ਐਜ਼ it is ਉੱਦਾਂ ਹੀ ਭਰਿਆ, ਕੋਈ ਕੱਟ ਕੋਈ ਕੁਛ ਨਹੀਂ।
ਹਾਂਜੀ ਹਾਂਜੀ।
ਤੇ ਮੈਨੂੰ ਲੱਗਦਾ ਭਾਜੀ ਆਪਣੇ ਏਰੀਏ 'ਚ ਸਭ ਤੋਂ ਵੱਧ ਝੋਨਾ ਪਿਛਲੇ ਸਾਲ ਖਰੀਦ ਆਪਣੇ ਹੀ ਹੋਈ ਹੈ ਇੱਥੇ, ਹਨਾ?
ਆਪ ਆਪਣੀ ਹੋਈ। ਹਾਂਜੀ ਹਾਂਜੀ।
ਸਹੀ ਆ ਭਾਜੀ, ਚਲੋ ਪਰਮਾਤਮਾ ਏਦਾਂ ਹੀ ਕਰੇ ਬਈ ਦਿਨ ਰਾਤ ਮੈਂ ਕਹਿੰਦਾ ਦੁੱਗਣੀ ਚੌਗਣੀ ਤਰੱਕੀ ਕਰੋ ਤੁਸੀਂ।
Thank you ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ।
ਸਹੀ ਆ ਜੀ। ਹੋਰ ਠੀਕ ਆ ਭਾਜੀ?
Thank you ਜੀ।
ਸਹੀ ਆ ਜੀ। ਇਹ ਇੱਥੇ ਆਉਣ ਦਾ ਇੱਕ ਹੋਰ ਵੀ ਫਾਇਦਾ ਆ ਭਾਜੀ, ਸੇਵਾ ਵੀ ਬੜੀ ਰੂਹ ਨਾਲ ਕਰਦੇ ਆ।
ਲਓ ਮਿੱਤਰੋ।
ਜਲੇਬੀਆਂ ਆ ਗਈਆਂ।
ਜਲੇਬੀਆਂ ਮੰਗਾ ਲਈਆਂ ਭਾਜੀ ਨੇ। ਭਾਜੀ ਕਹਿੰਦੇ ਅਸੀਂ welcome ਤੁਹਾਡਾ ਇੱਦਾਂ ਕਰਨਾ ਨਾ ਭਾਜੀ। ਲਓ ਵੀ ਮਿੱਤਰੋ, ਢੇਰੀ ਆਪਣੀ ਲੱਗ ਪਈ ਆ ਜੀ ਤੁਲਣ। ਕੰਡਾ ਚੱਲ ਰਿਹਾ ਆ, ਬੰਦੇ ਲੱਗੇ ਹੋਆ ਜ਼ੋਰ ਸ਼ੋਰ ਦੇ ਵਿੱਚ। ਜੇ ਸਪੀਡ ਨਾਲ ਉਹਦਾ ਲੱਗੇ ਹੋ, ਮੈਨੂੰ ਲੱਗਦਾ ਹੀ ਆ ਵੀ ਇਹ ਗਿਆਰਾਂ ਬਾਰਾਂ ਵਜਾਉਣਗੇ। ਉੱਦਾਂ ਇੱਕ ਗੱਲ ਆ ਵੀ ਕਹਿ ਦਈਦਾ ਐਵੇਂ, ਮਿਹਨਤ ਬਹੁਤ ਆ। ਹੁਣ ਜਿੱਦਾਂ ਇਹਨਾਂ ਨੇ ਭਰਾਈ ਕਰਨੀ ਆ, ਕਈ ਵਾਰੀ ਨਾ ਦੋ ਦੋ ਤਿੰਨ ਤਿੰਨ ਵੱਜ ਜਾਂਦੇ, ਫਿਰ ਇਹਨਾਂ ਨੇ ਕੋਈ ਟਰਾਲਾ ਆ ਗਿਆ ਕੋਈ ਲੋਡ ਕਰਨੇ ਵਾਲਾ, ਮਾਲ ਲੋਡ ਕਰਨੇ ਵਾਲਾ, ਉਹ ਲਾਪੇ ਕਰਨ, ਉਹ ਕਰਨਾ, ਫੇਰ ਮੁੜ ਕੇ ਇਹਨਾਂ ਨੇ ਸੌਣਾ ਸਾਲਾ ਕਿਹੜੇ ਵੇਲੇ, ਕੀ ਕਰਨਾ। ਚਲੋ ਮਿਹਨਤ ਆ। ਇੱਦਾਂ ਬੋਰੀਆਂ ਭਰਦੀਆਂ ਜੀ ਇੱਦਾਂ। ਮੈਂ ਖਿੱਚੀ ਜਾਂਦੇ ਕੰਮ ਨੂੰ ਤਾਂ ਨਾ। ਇੱਕ ਬੰਦਾ ਬੋਰੀਆਂ ਫੜਦਾ, ਇੱਕ ਪੀਪੇ ਦੇ ਨਾਲ ਫਟਾਫਟ ਸਿੱਟੀ ਜਾਂਦਾ ਵਿੱਚ। ਦੋ ਜਾਣੇ ਫਿਰ ਬੋਰੀਆਂ ਬੋਰੀ ਨੂੰ ਤੋਲ ਕੇ ਤਾਂ ਮੁੜ ਕੇ ਪਰੇ ਲਾਈਨ ਲਾਈ ਜਾਂਦੇ ਉਧਰ।